ਜੱਸੇ, ਵਾਲ ਸਟ੍ਰੇਟ ਕਰਵਾਉਣਾ?
ਹੈਂ?
ਸਟ੍ਰੇਟ ਕਰਵਾਉਣਾ?
ਸਟੇਟ ਦੇ ਕਾਹਨੂੰ ਕਰਵਾਉਣੇ ਨੇ ਯਾਰ, ਤੂੰ ਵਾਲਾਂ ਤੋਂ ਘੱਟ ਟੱਕੂਗਾ ਯਾਰ, ਸੌ ਸੌ ਕੁਛ ਬੋਲੂਗਾ। ਸਿੱਧੇ ਕਰਾ ਲਏ, ਐ ਕਰਾ ਲਏ, ਬਾਹ ਕਰਾ ਲਏ, ਕੋਈ ਹੋਰ ਕਰਾ ਲੈ, ਬਹੁਤ ਕੁਛ ਤਾਂ ਬਣ ਜਾਂਦਾ ਤੁਹਾਡੇ ਵਾਲਾਂ ਦਾ।
ਠੀਕ ਹੈ ਜੀ।
ਕੁਝ ਹੋਰ ਕਰ ਦੋ ਜੀ ਇਹਦਾ ਕੁਛ।
ਕਰ ਕਰ ਦਿੱਤੀ। ਹਾਂਜੀ, ਓਕੇ ਮੈਮ।
ਬੀਕਾਨੇਰ ਦਾ ਨੀ ਜਾਂ ਮਲਾਨਾ ਦਾ ਕਮਾਲ ਹੈ।
ਲੈ ਬਾਈ ਪਾਣੀ। ਬਈ ਤੜਕੀ ਤਾਂ ਖਾ ਕੇ ਹਟਿਆ ਤੀ, ਦੁਬਾਰੇ ਫੇਰ ਖਾਣ ਲੱਗ ਗਿਆ। ਇੰਨੀ ਭੁੱਖੀ ਖਾਇਆ ਕਰਦੇ ਨੇ?
ਦੁਬਾਰੇ ਕਿਉਂ ਖਾਂਦਾ? ਤੀਜੀ ਵਾਰ ਖਾਣ ਲੱਗਾ ਹੈ।
ਤੀਜੀ ਵਾਰੀ?
ਸਵੇਰੇ ਚਾਰ ਵਜੇ ਪਹਿਲਾਂ ਤਾਂ ਇਹਨੇ ਘੋਲ ਕੇ ਪੀਤੀ ਐ, ਛੇ ਵਜੇ ਫੇਰ ਇਹਨੇ ਖਾ ਲਈ, ਹੁਣ ਆ ਫੇਰ ਲੱਗ ਗਿਆ। ਹਜੇ ਅੱਠ ਤਾਂ ਨਹੀਂ ਵੱਜਣ ਦਿੱਤੇ ਤੂੰ।
ਬਾਈ ਤੇਰਾ ਤਾਂ ਲੀਵਰ ਤਕੜਾ ਹੈ, ਜਿਹੜਾ ਇੰਨੀ ਝਾਲ ਝੱਲੀ ਜਾਂਦਾ ਹੈ। ਕਿਤੇ ਇੰਨੀ ਖਾਇਆ ਕਰਦੇ ਨੇ ਇਹ?
ਆ ਤੁਹਾਡਾ ਬੇੜਾ ਬਜੇ ਤੁਹਾਡਾ, ਮੁਰਦੇ ਖਾਣੀਓ।
ਸਾਨੂੰ ਹੀ ਮੁਰਦੇ ਖਾਣੀਆਂ ਗਾ- ਦੱਸਦਾ ਹੈ, ਤੇ ਆ ਜਿਹੜਾ ਲੀਵਰ ਸਾੜਦਾ ਹੈ।
ਤੜਕੀ ਮੇਰੇ ਪੁੱਤ ਦਾ ਦੁਬਾਰਾ ਫੇਰ ਕਾਰਡ ਲਾਉਣਾ ਪਊ ਹੁਣ ਮੈਨੂੰ।
ਜਦੋਂ ਕੋਈ
ਜੇ ਬੰਦਾ ਕੋਈ ਟੋਕਦਾ, ਨਸ਼ਾ ਨਹੀਂ ਕਰਦੀ।
ਨਸ਼ਾ ਕਰਨ ਨੂੰ ਤੂੰ ਇੱਥੇ ਘੋੜੇ ਬੀੜਨੇ ਨੇ?
ਤੈਨੂੰ ਕੀ ਪਤਾ ਸੌ ਸੌ ਕੰਮ ਕਰਨੇ ਪੈਂਦੇ ਨੇ ਬੰਦੇ ਨੂੰ, ਹੈ? ਇਹਦੇ ਬਿਨਾਂ ਭੈਣਾ ਰੇ ਪਾ ਪਾ ਲੂੰ ਜੀਰੇ ਚ ਮੈਂ।
ਬਾਈ ਇੰਨੀ ਨਹੀਂ ਖਾਇਆ ਕਰਦੇ, ਤੂੰ ਤਾਂ ਜਮੀ ਚੂਰਨ ਬਣਾ ਰੱਖਿਆ। ਜਦੋਂ ਜੀ ਕਰਦਾ ਜਵਾਕਾਂ ਵਾਂਗੂ ਉਹਦੀ ਲਾ ਲੈਣਾ ਕਾਰਡ ਜਾ।
ਫੱਕਾ ਹੀ ਮਾਰਦਾ ਹੈ।
ਪੰਨੂ ਬਾਦ ਕੀ ਮੈਂ ਰਗੜ ਕੇ ਫੋੜੇ ਤੇ ਲਾਉਣਾ ਹੈ।
ਲੈ ਇਸੇ ਦੀ ਕਸਰ ਇੱਕ ਹੋਰ ਆ ਗਿਆ।
ਆ ਆ ਗਿਆ ਮੇਰਾ ਜਿਗਰੀ ਯਾਰ।
ਆ ਗਿਆ ਕੁਲਫੀਆਂ ਵੇਚਣਾ ਛੜਾ, ਤੜਕੇ ਹੀ ਆ ਵੜਦਾ ਹੈ।
ਗੱਲ ਸੁਣ ਲੈ ਭਰਜਾਈ ਮੇਰੀ, ਹੁਣ ਨਾ ਛੜਾ ਛੜਾ ਕਹਿੰਦੀ, ਤੈਨੂੰ ਦੱਸਾਂ ਮੈਂ ਹੈ।
ਕੀ ਹੋ ਗਿਆ ਓਏ?
ਦੇ ਵਧਾਈਆਂ ਭਾਗੂਆ।
ਛੜੇ ਨੂੰ ਛੜਾ ਹੀ ਕਹੂੰਗੀ, ਹੋਰ ਕੀ ਕਹੂੰਗੀ?
ਬਹਿ ਜਾ ਬਹਿ ਜਾ, ਜਨਾਨੀ ਵਾਲਾ ਹੋ ਗਿਆ ਹੁਣ ਵੀਰਾ, ਉਹ ਨਹੀਂ
ਹੂੰ।
ਪਾਲਟੀ ਹੋ ਗਈ ਓਏ, ਹੋ ਗਈ
ਰਿਹਾ ਹੈ।
ਤੈਨੂੰ ਕਿੰਨੇ ਦੇਤੀ?
ਪਾਲਟੀ।
ਹੋ ਗਈ ਪਾਲਟੀ, ਵਿਆਹ ਹੋ ਗਿਆ ਤੇਰੇ ਭਾਈ ਦਾ।
ਆਹਾ,
ਆ ਮੱਚ ਗਿਆ ਕਾਲਜ। ਐ ਕਰ, ਪੱਤਾ ਲਿਆ ਦੇ ਤੇਜ਼ਾਬ ਦਾ, ਖਾ ਲੂਗੀ ਗੋਲੀਆਂ।
ਹਾਂ, ਤੈਨੂੰ ਕਿੰਨੇ ਜਨਾਨੀ ਦੇਤੀ?
ਦੇ ਵਾਲਾ ਨੇ ਦੇਤੀ। ਲੈ ਮੂੰਹ ਮਿੱਠਾ ਕਰ ਭਰਜਾਈ। ਹੈ
ਉਹੀ ਮਰੀ ਜਾਂਦਾ ਝੂਠ,
ਹਾਂ,
ਆ ਮਰੀ ਜਾਂਦਾ ਹੈ।
ਹੋਰ ਕੀ ਹੈਗਾ?
ਕੋਈ ਮਸ਼ੀਨਰੀ ਲਈ ਹੋਣੀ ਇਹਨੇ।
ਲੈ ਆ ਲੈ, ਮੂੰਹ ਮਿੱਠਾ ਕਰ ਲੈ। ਲਓ ਜੀ, ਹਾਂ ਸਕੂਟਰੀ ਕਿਉਂ ਲਿਆਂਦੀ ਹੈ ਜੀ?
ਸਕੂਟਰੀ ਲੈਤੀ ਹੋਣੀ ਬੈਟਰੀ ਵਾਲੀ। ਹਾਂ,
ਜਨਾਨੀ ਲਿਆਂਦੀ ਆ ਬਕਾਇਦਾ, ਚੱਲਦੀ ਫਿਰਦੀ ਜਨਾਨੀ ਵਧੀਆ। ਅਜੇ ਜਿਹਦਾ ਪੂਰਾ ਪੌਣੇ ਪਿੰਡ ਚ ਨਹੀਂ ਹੈਗੀ ਜਿਹੀ ਜਨਾਨੀ ਮੇਰੀ ਆ।
ਆ ਬੰਦਾ ਵੀ ਨਹੀਂ ਤੇਰੇ ਵਰਗਾ ਕੋਈ ਪੌਣੇ ਪਿੰਡ 'ਚ ਹੈਗਾ।
ਆ ਹੈ
ਸੱਚੀ ਓਏ?
ਹੋਰ ਹੈ
ਐਵੇਂ ਗੱਪ ਮਾਰਦਾ ਨਹੀਂ। ਆ ਚੱਲੀ ਆਪਾਂ।
ਮੱਚ ਗਈ, ਮੱਚ ਗਈ, ਮੱਚ ਗਈ, ਨਿਕਲ ਗਿਆ ਭਬੂਕਾ ਆ।
ਮੈਨੂੰ ਲੱਗਦਾ ਗੱਪ।